ਪੰਥਕ ਸੋਚ ਨੂੰ ਤਿਲਾਂਜਲੀ ਦੇ ਕੇ ਨਿੱਜੀ ਹਿੱਤਾਂ ਲਈ ਬਾਦਲਕਿਆਂ ਵੱਲੋਂ ਭਾਜਪਾ ਦੀ ਰਨ ਬਣਨ ਤੋਂ ਬਾਅਦ ਆਰਐਸਐਸ ਵੱਲੋਂ ਪਹਿਲਾਂ ਬਾਦਲਾਂ ਰਾਹੀਂ ਆਪਣੇ ਏਜੰਡੇ ਲਾਗੂ ਕਰਕੇ ਗੁਰੂ ਧਾਮਾਂ ਉੱਤੇ ਕਬਜ਼ਾ ਕੀਤਾ ਸੀ ਤੇ ਹੁਣ ਭਾਜਪਾ ਇਹਨਾਂ ਬਿਪਰਵਾਦੀ ਸਾਧਾਂ ਦੇ ਲਾਣੇ ਨੂੰ ਅੱਗੇ ਲਾ ਕੇ ਸਿੱਧਾ ਕਬਜ਼ਾ ਕਰਨਾ ਚਾਹੁੰਦੀ ਹੈ। ਪਹਿਲਾਂ ਨਾਨਕਸ਼ਾਹੀ ਕੈਲੰਡਰ ਦਾ ਕਤਲ ਵੀ ਆਰਐਸਐਸ ਨੇ ਬਾਦਲਾਂ ਰਾਹੀਂ ਧੁਮੱਕੜ ਕਮੇਟੀ ਬਣਾ ਕੇ ਕਰਵਾਇਆ ਸੀ। ਹੁਣ ਹੋਰ ਗੁਰਮਤਿ ਵਿਰੋਧੀ ਕਾਰਵਾਈਆਂ ਇਸ ਬਿਪਰਵਾਦੀ ਲਾਣੇ ਰਾਹੀਂ ਕਰਵਾਈਆਂ ਜਾਣਗੀਆਂ, ਕਿਉਂਕਿ ਇਹ ਡੇਰਾਵਾਦੀ ਲਾਣਾ akal takhat sahib ਤੋਂ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦਾ ਆਰਐਸਐਸ ਦੇ ਥਾਪੜੇ ਨਾਲ ਘਾਣ ਕਰਨ ਲਈ ਵਚਨਬੱਧ ਹੈ। ਸਿੱਖੋ, ਯਾਦ ਰੱਖਿਓ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣੇ ਭਤੀਜੇ ਸਵਰਨ ਨੂੰ ਡਾਂਗਾਂ ਨਾਲ ਇਸ ਲਈ ਕੁੱਟਿਆ ਸੀ, ਉਸ ਨੇ ਸਿੱਖ ਰਹਿਤ ਮਰਿਆਦਾ ਦੀ ਉਲੰਘਣਾ ਕਰਕੇ akal takhat sahib ਉੱਤੇ ਰਾਗਮਾਲਾ ਪੜ੍ਹ ਕੇ ਭੋਗ ਪਾਏ ਸਨ। ਉਹਨਾਂ ਦਾ ਮੰਨਣਾ ਸੀ ਕਿ ਭਿੰਡਰਾਂ ਜਥਾ ਮਹਿਤਾ ਦੀ ਆਪਣੇ ਸਥਾਨ ਉੱਤੇ ਭਾਵੇਂ ਆਪਣੀ ਮਰਿਆਦਾ ਲਾਗੂ ਹੈ, ਪਰ akal takhat sahib ਸਭ ਤੋਂ ਮਹਾਨ ਹੈ ਅਤੇ ਇਹ ਪੰਥ ਦਾ ਸਾਂਝਾ ਧੁਰਾ ਹੈ ਅਤੇ ਇੱਥੇ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਦੀ ਉਲੰਘਣਾ ਕਰਨ ਦਾ ਕਿਸੇ ਡੇਰੇਦਾਰ ਜਾਂ ਸੰਪਰਦਾ ਨੂੰ ਕੋਈ ਹੱਕ ਨਹੀਂ ਹੈ। ਸੰਤ ਜਰਨੈਲ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ ਬਿਪਰਵਾਦੀ ਸਟੇਟ ਨੇ ਨਿਵੇਕਲੇ ਪੰਥ ਦੀ ਵਿਲੱਖਣਤਾ ਦਾ ਮਿਲਗੋਭਾ ਕਰਨ ਲਈ ਪੱਗਾਂ ਵਿੱਚ ਸਿਰ ਫਸਾਈ ਬੈਠੇ ਚਲੀਸੇ ਕੱਟਣ ਵਾਲੇ, ਹੋਲੇ ਉੱਤੇ ਹੋਲੀ ਖੇਡ ਕੇ ਪਸ਼ੂਆਂ ਵਾਂਗ ਮੂੰਹ ਸਿਰ ਲਬੇੜਨ ਵਾਲੇ, ਕੁੰਭ ਨਹਾਉਣ ਵਾਲੇ, ਥਾਲੀਆਂ ਵਿੱਚ ਦੀਵੇ ਰੱਖ ਕੇ ਆਰਤੀਆਂ ਕਰਨ ਵਾਲੇ, ਧੂਣੇ ਲਾਉਣ ਵਾਲੇ ਤੇ ਹਵਨ ਕਰਨ ਵਾਲੇ ਗੁਰਮਤਿ ਵਿਰੋਧੀ ਬਿਪਰੀ ਲਾਣੇ ਨੂੰ ਇੰਨਾ ਪ੍ਰਫੁੱਲਿਤ ਕਰ ਦਿੱਤਾ ਹੈ ਕਿ ਅੱਜ ਪੱਚੀ ਧਾਰਾਂ ਵਾਲੀ ਰਾਸ਼ਟਰਵਾਦੀ ਕਤੀੜ੍ਹ ਪੰਥ ਵਿੱਚ ਧੜਾਧੜ ਪੈਦਾ ਹੋ ਰਹੀ ਹੈ ਅਤੇ ਪੰਥ ਵਿੱਚ ਭਿਆਨਕ ਖਾਨਾ ਜੰਗੀ ਦੇ ਆਸਾਰ ਇੱਕ ਗਿਣੀ ਮਿਥੀ ਸਾਜ਼ਿਸ਼ ਤਹਿਤ ਦਿਨੋਂ ਦਿਨ ਵਧਾਏ ਜਾ ਰਹੇ ਹਨ।